ਉਹ ਕਿਵੇਂ ਔਲਖਾ?
ਉਹ ਵਧੀਆ ਵਧੀਆ, ਤੂੰ ਸੁਣਾ।
ਠੀਕ ਹੈ। ਉੱਥੇ ਗਏ ਸੀ ਯਾਰ ਤੁਸੀਂ ਭੋਗ ਜੇ ਤੇ?
ਹਾਂ ਹਾਂ।
ਉੱਥੇ ਮੈਂ ਸੁਣਿਆ ਕਿ ਰੌਲਾ ਪੈ ਗਿਆ ਸੀਗਾ।
ਉਹ ਵੀਡੀਓ ਜੀ ਵਾਇਰਲ ਜੀ ਹੋਈ ਫਿਰਦੀ ਆ।
ਹਾਂ।
ਉਹ ਬਾਹਲੀ ਤਕੜੀ ਗੱਲ ਹੈ।
ਕਿਵੇਂ?
ਅਸੀਂ ਜਦੋਂ ਭੋਗ ਤੇ ਗਏ ਬਈ,
ਅੱਛਾ।
ਉੱਥੇ ਰਸਗੁੱਲੇ ਚੱਲਦੇ ਸੀ।
ਹਾਂ।
ਹੁਣ ਰਿਸ਼ਤੇਦਾਰ ਹਸਤੀਆਂ ਤਗੜੀਆਂ ਤਗੜੀਆਂ ਆਈਆਂ ਸੀ।
ਆਉਂਦੀ ਹੈ ਫਿਰ।
ਉੱਥੇ ਕੋਈ ਬੰਦਾ ਕਹਿ ਬੈਠਾ, ਮੈਂ ਉਹਨੂੰ 50,000 ਇਨਾਮ ਦੇਊਂਗਾ ਜਿਹੜਾ 100 ਰਸਗੁੱਲਾ ਖਾ ਜੂਗਾ।
ਹਾਂ, ਅੱਛਾ।
ਕੋਈ ਬੰਦੇ ਨੇ ਹੱਥ ਖੜੇ ਕਰਤੇ ਵੀ ਮੇਰਾ ਨਾਂ ਲਿਖੋ, ਮੈਂ ਖਾ ਜੂ, ਮੈਂ ਖਾ ਜੂ, ਮੈਂ ਖਾ ਜੂ।
ਹਾਂ।
ਐਨੇ ਪਿੰਡ ਦਾ ਸਰਪੰਚ ਦਾ ਮੇਰਾ ਵੀ ਲਿਖੋ ਬਈ।
ਸਰਪੰਚ ਵੀ ਖੜਾ ਹੋ ਗਿਆ?
ਹਾਂ, 50,000 ਲੈਣ ਨੂੰ ਕਿਹਦਾ ਜੀ ਨਹੀਂ ਕਰਦਾ।
ਸਹੀ ਗੱਲ ਹੈ ਵੀ।
ਉਹ ਵੀ ਖੜਾ ਹੋ ਗਿਆ, ਕਹਿੰਦਾ ਵੀ ਮੈਂ ਖਾ ਜੂਗਾ 100 ਰਸਗੁੱਲਾ।
ਹਾਂ ਹਾਂ।
ਉੱਥੇ ਫਿਰ ਕਈ ਕਹਿੰਦੇ ਯਾਰ ਇਹਨੂੰ ਜਿੱਤਿਆ ਮੰਨ ਲਓ ਸਰਪੰਚ ਨੂੰ, ਸਾਰੇ ਬਹਿ ਗਏ।
ਅੱਛਾ, ਸਾਰੇ ਪਾਸੇ ਹਟ ਗਏ।
ਹਾਂ ਹਾਂ।
ਐਂ ਕਿਵੇਂ?
ਉਹ ਫਿਰ ਮੈਂ ਉਹਨੂੰ ਕਹਿਤਾ ਵੀ ਜਿੱਤਿਆ ਮੰਨ ਲਿਆ ਇਹਨੂੰ ਅਸੀਂ ਬਿਨਾਂ ਖਾਂਦੇ ਆਏ ਮੰਨ ਲਿਆ ਬਈ।
ਬਿਨਾਂ ਖਾਧੇ ਹੀ? ਹਾਂ।
ਜਿਹੜੇ ਬੰਦੇ ਨੇ ਲੋਕਾਂ ਦੀਆਂ ਨਾਲੀਆਂ ਖਾਣੋਂ ਨਹੀਂ ਛੱਡੀਆਂ, ਨਾਲੀਆਂ ਖਾ ਗਿਆ, ਲੋਕਾਂ ਦੇ ਘਰ ਖਾ ਗਿਆ, ਉਹ ਲੋਕਾਂ ਦੀਆਂ ਟੱਟੀਆਂ ਖਾ ਗਿਆ, ਤੇ ਉਹ ਰਸਗੁੱਲੇ ਨਹੀਂ ਖਾ ਸਕਦਾ।
ਹਾਂ।